ਸਤਿ ਸ਼੍ਰੀ ਅਕਾਲ ਜੀ ਅਧਿਆਪਕ ਸਾਥੀਓ। ਪਰਸੋਂ ਜਿਹੜੀ ਆਪਣੀ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨਾਲ ਮੀਟਿੰਗ ਸੀਗੀ, ਇਸ ਮੀਟਿੰਗ ਦੇ ਵਿੱਚ ਕੁਝ ਅਫੀਸਰ ਸਾਹਿਬਾਨ ਸੀਗੇ ਤੇ ਬਾਕੀ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨਾਲ ਪੰਜਾਬ ਭਵਨ ਦੇ ਵਿੱਚ ਮੀਟਿੰਗ ਹੋਈ ਸੀਗੀ। ਇਹ ਮੀਟਿੰਗ ਹੈ ਜਿਹੜੀ ਬੜੇ ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਤੇ ਐਸੋਸੀਏਟ ਟੀਚਰਾਂ ਨੂੰ ਪਹਿਲੇ ਨੰਬਰ ਤੇ ਤਾਂ ਇੱਕ ਸਾਲ ਹੋ ਗਿਆ ਤੇ ਆਪ ਸਭ ਨੂੰ ਵੀ ਵਧਾਈ, ਇਸ ਗੌਰਮੈਂਟ ਨੇ ਆਪਣਾ ਕਾਫੀ ਕੁਝ ਵਧੀਆ ਕੀਤਾ ਤੇ ਕੁਝ ਰਹਿੰਦੇ ਮਸਲਿਆਂ ਦੇ ਉੱਤੇ ਬੜੀ ਖੁੱਲ੍ਹ ਕੇ ਚਰਚਾ ਹੋਈ। ਉਹਨਾਂ ਦੇ ਵਿੱਚੋਂ ਪਹਿਲੇ ਨੰਬਰ ਦੇ ਉੱਤੇ ਜਿਹੜਾ ਹੈਗਾ ਸਕੇਲ, ਕਿ ਜਿਹੜੇ ਐਸੋਸੀਏਟ ਟੀਚਰ ਹੈਗੇ ਆ ਉਹਨਾਂ ਨੂੰ ਤਨਖਾਹ ਦੇ ਉੱਤੇ ਭਾਵੇਂ ਦੀ ਇਹੀ ਤਨਖਾਹ ਰੱਖ ਕੇ ਸਕੇਲ ਦੇ ਵਿੱਚ ਲੈ ਆਂਦਾ ਜਾਵੇ, ਤਾਂ ਇਸ ਮੰਗ ਦੇ ਉੱਤੇ ਵਧੀਆ ਭਾਰੂ ਤਰੀਕੇ ਨਾਲ ਇਹ ਮੰਗ ਨੂੰ ਰੱਖਿਆ ਗਿਆ। ਨੰਬਰ 2 ਤੇ ਜਿਹੜਾ ਕਿ ਇਹਨਾਂ ਨੇ ਪਾਲਿਸੀ ਬਣਾਈ, ਪਾਲਿਸੀ ਦੇ ਵਿੱਚ ਮੱਦ ਨੰਬਰ 7 ਦੇ ਉੱਤੇ ਇਹ ਲਿਖਿਆ ਕਿ ਇਸ ਦੇ ਵਿੱਚ ਪ੍ਰਮੋਸ਼ਨ ਦੀ ਜਿਹੜਾ ਹੈਗਾ ਉਹ ਵੀ ਚੈਨਲ ਖੋਲ੍ਹਿਆ ਜਾ ਸਕਦਾ ਹੈ। ਤਾਂ ਆਪਾਂ ਉਸ ਮੰਗ ਨੂੰ ਵੀ ਪੁੱਟ ਕੀਤਾ ਕਿ ਪਾਲਿਸੀ ਦੀ ਮੱਦ 7 ਦੇ ਮੁਤਾਬਕ ਸਾਡਾ ਜਿਹੜਾ ਪ੍ਰਮੋਸ਼ਨ ਚੈਨਲ ਹੈ ਉਹ ਬਣਾਇਆ ਜਾਵੇ। ਤੇ ਨੰਬਰ 3 ਦੇ ਉੱਤੇ ਕਿ ਅਗਰ ਉਹ ਬਣਦਾ ਹੈ ਤਾਂ ਉਸ ਤੋਂ ਪਹਿਲਾਂ ਇਹ ਵੀ ਜ਼ਰੂਰਤ ਪਊਗੀ ਕਿ ਸੀਨੀਅਰਟੀ ਦੀ ਜਿਹੜੀ ਹੈਗੀ ਆ ਉਹ ਜ਼ਿਲ੍ਹਾ ਵਾਈਜ਼ ਸੂਚੀ ਤਿਆਰ ਕੀਤੀ ਜਾਵੇ, ਤਾਂ ਕਿ ਜਿਹੜੇ ਅਧਿਆਪਕ ਸਾਹਿਬਾਨ ਹੈਗੇ ਆ ਉਹਨਾਂ ਨੂੰ ਉਹਨਾਂ ਦੀ ਸੀਨੀਅਰਤਾ ਦਾ ਜਿਹੜਾ ਹੈ, ਸੀਨੀਅਰਟੀ ਦਾ ਨੰਬਰ ਹੈ ਜਿਹੜਾ ਉਹ ਪਤਾ ਹੋਵੇ ਕਿ ਵੀ ਅਸੀਂ ਇੰਨਵੇਂ ਨੰਬਰ ਤੇ ਹੈਗੇ ਹਾਂ। ਫਿਰ ਇਹ ਕਿ ਕੁਝ ਮਸਲੇ ਜਿਵੇਂ ਬਦਲੀਆਂ ਦਾ ਕਾਫੀ ਫੋਨ ਆ ਰਹੇ ਸੀਗੇ ਤੇ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨੇ ਮੌਕੇ 'ਤੇ ਹੀ ਇਹ ਗੱਲ ਕਹੀ ਵੀ ਇਹਨਾਂ ਨੂੰ ਤੁਸੀਂ ਪ੍ਰੋਬੇਸ਼ਨ ਦੇ ਮੁਤਾਬਕ ਕਿਉਂ ਡੀਲ ਕਰਦੇ ਹੋ, ਪ੍ਰੋਬੇਸ਼ਨ ਇਹਨਾਂ ਦਾ ਨਾ ਮੰਨੋ, 2 ਜਾਂ 3 ਸਾਲ ਦੀ ਜਿਹੜੀ ਕੰਡੀਸ਼ਨ ਹੈਗੀ ਹੈ ਇਹਨਾਂ ਦੀਆਂ ਬਦਲੀਆਂ ਕਰੋ, ਤਾਂ ਉਹਦੇ ਲਈ ਆਪਣਾ ਰਸਤਾ ਜਿਹੜਾ ਬਿਲਕੁਲ ਖੁੱਲ੍ਹਾ ਹੈ। ਤੇ IHRMS code ਸੀ ਜਿਹੜਾ ਉਹ ਜਨਰੇਟ ਹੋਏ ਵੇ ਆ, ਉਹ ਕੋਡ ਵੀ ਉਹਨਾਂ ਦੇ ਜਿਹੜੇ ਆਪਣੇ DO ਵੀ ਬਣਾਇਆ ਬਹੁਤ ਸਾਰੇ ਥਾਵਾਂ ਦੇ ਉੱਤੇ ਮਾਨਯੋਗ BPO ਸਾਹਿਬ ਨੇ, ਤੇ ਉਹ ਜਨਰੇਟ ਹੋਏ ਵੇ ਆ, ਤਨਖਾਹ ਉਹਦੇ ਵਿੱਚ ਨਿਕਲਦੀ ਹੈਗੀ ਹੈ। ਤੇ ਇਸ ਤੋਂ ਇਲਾਵਾ ਉਹ ਪ੍ਰੋਪਰ ਵਰਕਿੰਗ ਦੇ ਵਿੱਚ ਨਹੀਂ ਹੈ, ਤਾਂ ਇਹ ਵੀ ਮੰਗ ਕੀਤੀ ਗਈ ਕਿ ਪ੍ਰੋਪਰ ਵਰਕਿੰਗ ਦੇ ਵਿੱਚ ਕੀਤਾ ਜਾਵੇ। ਤੇ ਨਾਲ ਨਾਲ ਹੋਰ ਮਸਲੇ ਜਿਵੇਂ ਡਾਟਾ ਸ਼ਿਫਟ ਦਾ ਸੀਗਾ ਕਿ ਮਨਿੰਦਰ ਰਾਣਾ ਜੀ ਦੇ ਜ਼ਿਲ੍ਹੇ ਦੇ ਵਿੱਚ ਜਿਹੜੇ ਟੀਚਰ, ਵੈਸੇ ਤਾਂ ਹੋ ਸਕਦਾ ਸਾਰੇ ਪੰਜਾਬ 'ਚ ਹੀ ਹੋਣ, ਅਪਰ ਪ੍ਰਾਇਮਰੀ 'ਚ ਕੰਮ ਕਰਦੇ ਸੀਗੇ, ਪਰ ਉਹਨਾਂ ਦਾ ਡਾਟਾ ਜਿਹੜਾ ਪ੍ਰਾਇਮਰੀ ਦੇ ਵਿੱਚ, ਕਿਉਂਕਿ ਜਿਹੜੀ ਇਹ ਪਾਲਿਸੀ ਬਣੀ ਆ ਉਹ ਬਣੀ ਪ੍ਰਾਇਮਰੀ ਦੇ ਲਈ ਹੈ, ਤਾਂ ਉਹਨਾਂ ਟੀਚਰਾਂ ਨੂੰ ਇਹਨਾਂ ਨੇ ਡੈਪੂਟੇਸ਼ਨ ਦੇ ਉੱਤੇ ਪ੍ਰਾਇਮਰੀ 'ਚ ਲਾ ਲਿਆ। DD power ਹੈ ਜਿਹੜੀ, DDO power ਮਾਨਯੋਗ BPO ਸਾਹਿਬ ਹੈਗੇ ਆ, ਤਾਂ ਉਹਦੇ ਮੁਤਾਬਕ ਇਹਨਾਂ ਦੀ ਤਨਖਾਹ ਹੈ ਜਿਹੜੀ ਇਹ ਪ੍ਰਾਇਮਰੀ ਦੇ ਹੈੱਡ ਦੇ ਵਿੱਚੋਂ ਨਿਕਲਦੀ ਹੈਗੀ ਹੈ। ਤਾਂ ਇਹਨਾਂ ਦਾ ਡਾਟਾ ਬਹੁਤ ਸਾਰੇ ਟੀਚਰ ਕਹਿੰਦੇ ਸੀ ਵੀ ਸ਼ਿਫਟ ਕਰਾ ਦਿੱਤਾ ਜਾਵੇ ਪ੍ਰਾਇਮਰੀ ਦੇ ਵਿੱਚ, ਤਾਂ ਉਹ ਵੀ ਹੈ ਜਿਹੜਾ ਉਹ ਕੰਮ ਹੋ ਜਾਊਗਾ, ਉਹਦਾ ਡਾਟਾ ਜਿਹੜਾ ਸ਼ਿਫਟ ਹੋ ਜਾਊਗਾ। ਤੇ ਇਸ ਤੋਂ ਇਲਾਵਾ ਹੋਰ ਵੀ ਕਾਫੀ ਏਜੰਡੇ ਸੀ ਜਿਹੜੇ ਉਸ ਖੁੱਲ੍ਹੀ ਮੀਟਿੰਗ ਦੇ ਵਿੱਚ ਡਿਸਕਸ ਕੀਤੇ ਗਏ। ਇਹਦੇ ਨਾਲ ਨਾਲ ਮੈਂ ਸਾਰੇ ਅਧਿਆਪਕ ਸਾਹਿਬਾਨਾਂ ਨੂੰ ਇੱਕ ਗੱਲ ਕਹਿਣਾ ਕਿ ਸਾਰੇ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਤੇ ਜਿਹੜੇ ਹੈਗੇ ਆ ਸਾਰੇ ਸਾਥੀ ਇੱਕ ਕੜੀ ਦੇ ਵਿੱਚ ਇੱਕ ਯੂਨੀਅਨ ਦੇ ਤੌਰ ਦੇ ਉੱਤੇ ਲੜੀ ਦੇ ਵਿੱਚ ਬੱਝ ਕੇ ਆਪਦੇ ਆਪਦੇ ਪੋਜੀਸ਼ਨ ਦੇ ਵਿੱਚ ਸਟਰੋਂਗ ਰਹਿਣ। ਜਿੰਨਾ ਕੱਲ੍ਹ ਇੱਕ ਪ੍ਰੈਸ ਨੋਟ ਵੀ ਅਸੀਂ ਕੁਲਦੀਪ ਸਿੰਘ ਬੱਡੂਵਾਲ ਜੀ ਨੇ ਸ਼ੇਅਰ ਕੀਤਾ ਸੀਗਾ ਤੇ ਜ਼ਿਲ੍ਹਿਆਂ ਦੇ ਪ੍ਰੈਸ ਸਕੱਤਰ, ਕਿਉਂਕਿ ਸਟੇਟ ਦਾ ਜਿਹੜਾ ਪ੍ਰੈਸ ਸਕੱਤਰ ਸੀਗਾ ਜੁਝਾਰ ਸਿੰਘ ਜੀ, ਉਹਨਾਂ ਨੇ ਇਹ ਪ੍ਰੈਸ ਨੋਟ ਆਪਦੇ ਜ਼ਿਲ੍ਹੇ ਦੇ ਵਿੱਚੋਂ ਲਵਾ ਦਿੱਤਾ ਹੋਇਆ ਹੈ। ਤਾਂ ਸਟੇਟ ਦੇ ਪ੍ਰੈਸ ਸਕੱਤਰ ਜ਼ਿਲ੍ਹਿਆਂ ਦੇ ਪ੍ਰੈਸ ਸਕੱਤਰ ਸਾਹਿਬ ਨੂੰ ਜਿਹੜੇ ਹੈਗੇ ਆ ਉਹ ਪੁੱਛਣਗੇ ਤੇ ਅੱਜ ਉਹ ਪੁੱਛ ਵੀ ਰਹੇ ਹੋਣੇ ਆ ਜੁਝਾਰ ਸਿੰਘ ਜੀ। ਤਾਂ ਉਹ ਆਪਦੀ ਆਪਦੀ ਜ਼ਿੰਮੇਵਾਰੀ ਸਮਝ ਕੇ, ਇਹ ਨਾ ਹੋਵੇ ਵੀ ਹਰੇਕ ਗੱਲ ਦੀ ਪੰਡ ਜੀ ਬੰਨ੍ਹ ਕੇ ਆਪਾਂ ਅਜਮੇਰ ਔਲਖ ਦੇ ਸਿਰ ਤੇ ਧਰ ਦਈਏ ਤੇ ਉਹ ਜਿਹੜੇ ਅਜਮੇਰ ਔਲਖ ਹੋਰੀਂ ਸਾਰਾ ਭਾਰ ਢੋਂਦੇ ਜਿਹੜੇ ਹੈਗੇ ਦੱਬ ਨਾ ਜਾਣ ਕਿਤੇ। ਤਾਂ ਕਹਿਣ ਦਾ ਮਤਲਬ ਜਿਹੜਾ ਸਟੇਜ ਦੀ ਪ੍ਰੋਬਲਮ ਹੈਗੀ ਹੈ, ਜਿਹੜੀ ਪੋਜੀਸ਼ਨ ਦੀ ਪ੍ਰੋਬਲਮ ਹੈ, ਉਸੇ ਪੋਜੀਸ਼ਨ ਦੇ ਉੱਤੇ ਪਕੜ ਪਾ ਕੇ। ਤੇ ਬਹੁਤ ਸਾਰੇ ਵੇਖੋ ਮੈਨੂੰ ਕਈ ਵਾਰੀ ਕਹਿ ਦਿੰਦੇ ਆ, ਸਰ ਇੱਕਦਮ ਇਮੀਡੀਏਟਲੀ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਦਾ ਫੋਨ ਕਰਾਓ ਜੀ। ਕੰਮ ਕੀ? BPO ਸਾਹਿਬ ਤੱਕ। ਤੇ BPO ਸਾਹਿਬ ਤੱਕ ਤਾਂ ਖੁਦ ਵੀ ਜਾ ਸਕਦੇ ਹੋ, DO ਸਾਹਿਬ ਤੱਕ ਵੀ ਜਾ ਸਕਦੇ ਹੋ। ਹਾਂ, ਕੰਮ ਨਹੀਂ ਹੁੰਦਾ ਉਹਦੇ ਸੰਬੰਧੀ ਹੈਲਪ ਲਓ। ਤਾਂ ਹਰੇਕ ਕੰਮ ਦਾ ਜਾਂ ਹਰੇਕ ਬਿਮਾਰੀ ਦੀ ਦਵਾਈ ਇੱਕੋ ਹੀ ਨਹੀਂ ਹੁੰਦੀ, ਹਰੇਕ ਦੀ ਦਵਾਈ ਵੱਖਰੀ ਵੱਖਰੀ ਹੈ। ਸੋ ਆਪ ਵੀ ਉਹ ਦਵਾਈ ਦੇ ਕੇ ਦੇਖਿਆ ਕਰੋ। ਸੋ ਬਹੁਤ ਸਾਰੇ ਅਧਿਆਪਕ ਸਾਹਿਬਾਨ ਫੋਨ ਕਰਦੇ ਆ ਸਿੱਧੇ, ਫੋਨ ਨਾ ਕਰਨ ਸਿੱਧੇ, ਉਹ ਜ਼ਿਲ੍ਹਾ ਪ੍ਰਧਾਨ ਦੇ ਥਰੂ ਹੀ ਗੱਲ ਕਰਨ ਤਾਂ ਜ਼ਿਆਦਾ ਵਧੀਆ ਹੈ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਹ ਅਸੀਂ ਨੋਟ ਕੀਤਾ ਸੀ, ਜਿਹੜੇ ਸਾਨੂੰ ਸਿੱਧੇ ਫੋਨ ਆਉਂਦੇ ਆ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਜ਼ਿਲ੍ਹਾ ਪ੍ਰਧਾਨ ਕੌਣ ਹੈ। ਉਹਨਾਂ ਦਾ ਯੂਨੀਅਨ ਦੇ ਨਾਲ ਵਾਹ ਵਾਸਤਾ ਵੀ ਕੁਛ ਨਹੀਂ। ਯੂਨੀਅਨ ਉਹਨਾਂ ਨੂੰ ਉਦੋਂ ਹੀ ਯਾਦ ਆਉਂਦੀ ਹੈ ਕਿ ਜਦੋਂ ਉਹਨਾਂ ਨੂੰ ਕੰਮ ਹੁੰਦਾ ਹੈ, ਅਦਰਵਾਈਜ਼ ਯੂਨੀਅਨ ਉਹਨਾਂ ਦੇ ਯਾਦ ਨਹੀਂ ਹੁੰਦੀ। ਸੋ ਕਿਰਪਾ ਕਰਕੇ ਪਹਿਲਾਂ ਆਪਦੇ ਜ਼ਿਲ੍ਹਾ ਪ੍ਰਧਾਨ ਨਾਲ ਟੱਚ 'ਚ ਰਹੋ ਤੇ ਫੇਰ ਹੈ ਜਿਹੜਾ ਉਹ ਨਹੀਂ ਹੱਲ ਹੁੰਦਾ ਤਾਂ ਸਾਡੇ ਕੋਲ ਮਸਲਾ ਲੈ ਕੇ ਆਓ। ਤੇ ਸਾਡੀ ਤਰਫੋਂ ਜੋ ਵੀ ਗੱਲ ਪਿਛਲੇ ਸਮੇਂ 'ਚ ਕਹੀ ਗਈ ਐਜ਼ it ਰਹਿੰਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਐਜ਼ it ਰਹੂਗੀ। ਹਾਂ, ਕਿਉਂਕਿ ਗੱਲ ਨੂੰ ਪੁਗਾਉਣ ਦੇ ਲਈ ਬਹੁਤ ਸਾਰੇ ਚੈਨਲ ਕੰਮ ਕਰਦੇ ਹੁੰਦੇ ਆ। ਮੰਨ ਲਓ ਕਿ ਅਸੀਂ ਸਿੱਖਿਆ ਮੰਤਰੀ ਸਾਹਿਬ ਕੋਲ ਜਾਂਦੇ ਹਾਂ, ਸਿੱਖਿਆ ਮੰਤਰੀ ਸਾਹਿਬ CM house 'ਚ ਜਾਂਦੇ ਆ, ਜਾਂ ਈਵਨ ਕਿ ਬਿਊਰੋਕਰੇਟਸ ਵੀ ਨਾਲ ਬੈਠਦੇ ਆ, ਫਾਈਨਾਂਸ ਵੀ ਨਾਲ ਬੈਠਦਾ, ਬੜੇ ਕਾਰਨ ਹੋ ਜਾਂਦੇ ਆ ਅਗਰ ਗੱਲ ਬਦਲਦੀ ਹੈ ਤਾਂ, ਨਹੀਂ ਤਾਂ ਬਦਲਣ ਦੀ ਗੁੰਜਾਇਸ਼ ਕੋਈ ਨਹੀਂ ਹੁੰਦੀ। ਅਸੀਂ ਲੋਕਾਂ ਨੂੰ ਲੋਕਾਂ ਵਾਂਗੂ ਝਾਂਸੇ ਨਹੀਂ ਵਿਖਾਉਂਦੇ, ਬੜਾ ਕਲੀਅਰ ਕੱਟ ਗੱਲ ਕਰਦੇ ਹਾਂ। ਹਾਂ, ਗੱਲ ਦੇ ਵਿੱਚ ਜੇਕਰ ਕੋਈ ਕਮੀ ਰਹਿ ਗਈ ਹੋਣੀ ਹੈ ਤਾਂ ਉਹ ਉੱਪਰੋਂ ਕਿਤੇ ਨਾ ਕਿਤੇ ਪ੍ਰੋਬਲਮ ਆਈ ਤਾਂ ਰਹਿ ਗਈ ਹੋਣੀ ਹੈ, ਤਾਂ ਜਿਹਦੇ ਤੁਸੀਂ ਹੋ ਸਕਦਾ ਸਾਨੂੰ ਦੋਸ਼ੀ ਸਮਝਦੇ ਹੋਵੋ, ਪਰ ਸਾਡੇ ਹਿੱਸੇ ਦੇ ਵਿੱਚ ਕਦੇ ਖੋਟ ਨਹੀਂ ਰਿਹਾ। ਹਰ ਸਮੇਂ ਮੂਹਰੇ ਹੋ ਕੇ ਰੈਲੀਆਂ ਨੂੰ ਮੂਵ ਕੀਤਾ, ਹਰ ਸਮੇਂ ਡਾਂਗਾਂ ਖਾਧੀਆਂ ਮੂਹਰੇ ਹੋ ਕੇ, ਹਰ ਸਮੇਂ ਮਰਨ ਵਰਤ ਰੱਖੇ, ਚਾਹੇ ਕੋਈ ਵੀ ਔਖ ਤਕਲੀਫ ਹੋਵੇ, ਇੱਕ ਬਤੌਰ ਯੂਨੀਅਨ ਆਗੂ ਉਹ ਸਾਰਾ ਕੁਝ ਆਪਦੇ ਪਿੰਡਿਆਂ ਦੇ ਉੱਤੇ ਸਹਿਆ, ਤਾਂ ਕਿ ਆਪਾਂ ਲੰਬਾ ਸਫ਼ਰ ਤੈਅ ਕਰਦੇ ਹੋਏ ਇੱਥੋਂ ਤੱਕ ਪਹੁੰਚੇ ਹਾਂ। ਰਹਿੰਦੇ ਸਫ਼ਰ ਦੇ ਉੱਤੇ ਵੀ ਮੈਂ ਆਪ ਜੀ ਨੂੰ ਵੀ ਕਹਿਣਾ ਕਿ ਤੁਸੀਂ ਸਾਰੇ ਜਣੇ ਐਫਰਟ ਨਾਲ ਕਰੋ ਤਾਂ ਕਿ ਆਪਾਂ ਰਹਿੰਦਾ ਵੀ ਸਫ਼ਰ ਹੈ ਜਿਹੜਾ ਉਹ ਛੇਤੀ ਤੇ ਸੁਚੱਜੇ ਢੰਗ ਨਾਲ ਪੂਰਾ ਕਰੀਏ। ਇਹਦੇ ਸੰਬੰਧੀ ਅਗਲੀ ਮੀਟਿੰਗ ਜ਼ਿਲ੍ਹਾ ਪ੍ਰਧਾਨਾਂ ਦੀ ਕਰਾਂਗੇ। ਹੋ ਸਕਦਾ ਵੀ ਉਹ ਅਗਲੀ ਕੋਈ ਛੁੱਟੀਆਂ ਦੇਖ ਕੇ ਉਹ ਰੱਖਾਂਗੇ, ਉੱਥੇ ਸਾਰੇ ਆਉਣ, ਆਪੋ ਆਪਣੇ ਜ਼ਿਲ੍ਹਿਆਂ ਦੇ ਵਿਚਾਰ ਲੈ ਕੇ ਆਉਣ, ਤਾਂ ਕਿ ਆਪਾਂ ਨੂੰ ਅਗਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਯੂਨਿਟੀ ਇਹ ਕਾਇਮ ਕਰਕੇ ਆਪਾਂ ਫਾਈਟ ਕਰ ਸਕੀਏ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।